ਅੱਜ ਤੁਹਾਨੂੰ ਦਿਖਾਉਂਦੇ ਆ ਜੱਸੀ ਦਾ ਘਰ, ਜਿਹੜਾ ਜੱਸੀ ਪਿੱਛੇ ਆਪਣਾ ਘਰ ਪਾ ਰਿਹਾ ਆ। ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਤੁਹਾਡੇ ਕਮੈਂਟ ਆਏ ਹੋਏ ਤੇ ਕਹਿੰਦੇ ਜੱਸੀ ਦਾ ਘਰ ਦਿਖਾਓ ਜਿਹੜਾ ਬਣ ਰਿਹਾ। ਮੈਂ ਘਰ ਤਾਂ ਕਰਿਆ, ਕੋਠੀ ਵੀ ਵੈਸੇ ਕੋਠੀ ਬਣਾ ਰਿਹਾ ਇਹ ਪਿੰਡਾਂ 'ਚ ਹੁਣ ਕੋਠੀ, ਪਰ ਮੈਂ ਘਰ ਤਾਂ ਕਰਿਆ ਕਿ ਤਾਂ ਸ਼ਾਇਦ ਵੀਡੀਓ ਨਹੀਂ ਦੇਖੀ ਹੈਗੀ ਮੇਰੀ।
ਆਹੋ, ਮੈਂ ਦੇਖੀ।
ਹਾਂ,
ਮੈਂ ਹਰੇਕ ਨੂੰ ਘਰੇ ਕਹਿੰਦਾ।
ਹਾਂ, ਹਰੇਕ ਨੂੰ ਮੈਂ ਘਰੇ ਕਹਿ ਰਿਹਾ ਹੁਣ ਇਹਨੂੰ ਘਰ ਬਣਾ, ਕੋਠੀ ਨਾ ਬਣਾ।
ਅੱਜ ਮੇਰਾ ਗਲਾ ਵੀ ਥੋੜਾ ਜਿਹਾ ਹੋ ਗਿਆ,
ਇਹਦਾ ਗਲਾ ਵੀ ਥੋੜਾ ਖਰਾਬ ਹੋਇਆ ਹੋਇਆ।
ਕੋਲਡ ਫਲੂ ਹੋ ਗਿਆ ਜੀ।
ਹਾਂ, ਇੱਧਰ ਨੂੰ ਇੱਥੇ ਨੂੰ ਪੋਰਸ਼ ਦੇ ਗੱਡੀ ਚੜੂਗੀ ਤੇ ਇੱਥੇ ਅੰਦਰ ਗੱਡੀ ਵੀ ਬੜੀ ਲੈਣੀ ਹਲੇ। ਉਹ ਆਉਣ ਵਾਲੇ ਸਮੇਂ ਦੇ ਜਿਹੜੇ ਪਲਾਨ ਆ, ਫਿਊਚਰ ਪਲਾਨ ਆ ਜਿਹੜੇ ਇਹਦੇ। ਤੇ ਹੁਣ ਤੁਹਾਨੂੰ ਦਿਖਾਉਂਦੇ ਘਰ, ਦਿਖਾਉਂਦੇ ਆਪਾਂ। ਆਹ ਜੀ ਬਾਹਰੀ ਲੁੱਕ ਆ ਘਰ ਦੀ, ਤੇ ਇੱਕ ਸਾਹਮਣੇ ਤੇ ਲੁੱਕ ਦਿਖਾਈ ਕੋਠੇ 'ਤੇ ਚੜ੍ਹ ਕੇ।
ਹਾਂ, ਕੱਪੜੇ ਦਿਖਾ ਦੇ।
ਪੂਰੀ ਮਾਡਰਨ ਲੁੱਕ ਹੈ, ਕਲਾਸਿਕ ਲੁੱਕ ਜਮਾ ਨਹੀਂ ਦਿੱਤੀ ਹੈਗੀ ਜਿਹੜੇ ਅੱਜ ਕੱਲ੍ਹ ਮਾਡਰਨ ਘਰ ਬਣਦੇ ਆ। ਹਲੇ ਸੀਸਾ ਲੱਗਣਾ ਇੱਥੇ ਮੂਹਰੇ ਲੱਗਣਾ ਜੱਸੀ ਸੀਸਾ ਹਲੇ।
ਹਾਂ, ਪੂਰੀ ਬਾਉਂਡਰੀ ਤੇ ਸ਼ੀਸ਼ਾ ਲੱਗਣਾ ਐ, ਉੱਧਰ ਤੱਕ ਲੱਗਣਾ ਪਿੱਛੇ ਤੱਕ।
ਅੱਛਾ, ਐਂ ਦੀ ਲੱਗਣਾ ਸੀਸਾ ਉੱਪਰ ਤੱਕ ਘੁਮਾਉਣਾ ਹਲੇ।
ਹਾਂ,
ਵੀ ਹਲੇ ਤਕਰੀਬਨ ਆਪਣਾ 80% ਕੰਮ ਹੋ ਲਿਆ, 20% ਕੰਮ ਰਹਿੰਦਾ ਹਲੇ।
ਅਜੇ ਟਾਈਲਸ ਹੁਣ ਡੋਰਸ ਲੱਗਣੇ ਆ।
ਹੂੰ
ਡੋਰ ਬਣ ਕੇ ਅੰਦਰ ਪਏ ਨੇ ਤੇ ਉਹਨਾਂ ਨੂੰ ਪਾਲਿਸ਼ ਪੇਂਟ ਹੋਊਗਾ, ਫਿਰ ਥੱਲੇ ਟਾਈਲਸ ਲੱਗੂਗੀਆਂ, ਫਿਰ ਸਾਰਾ ਇੱਕ ਵਾਰੀ ਪੇਂਟ ਹੋਊਗਾ ਅੰਦਰੋਂ ਵੀ ਬਾਹਰ ਤੇ ਵੀ, ਫਿਰ ਕਲੀਨ ਅਪ ਹੋਊਗਾ।
ਹਾਂ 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 ਹਾਂ। ਹੂੰ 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 ਠੀਕ ਹੈ। ਫਿਰ ਕਲੀਨ ਅਪ, ਫਿਰ ਮੈਂ ਜਾਣੀ ਕਿ
ਕਲੀਨ ਅਪ ਤੇ ਬਾਅਦ ਫਿਰ ਸਾਰਾ ਇੰਟੀਰੀਅਰ ਵਗੈਰਾ ਆਊਗਾ।
ਮੰਨ ਕੇ ਚੱਲੀ ਹਲੇ ਵੀ ਤੇਰੇ 2 ਤੋਂ 3 ਮਹੀਨੇ ਲੱਗੇ ਜਾਣਗੇ।
2-3 ਮਹੀਨੇ, ਜਿਹੜੇ ਮਿਸਤਰੀ ਛੁੱਟੀਆਂ ਮਾਰਦੇ ਆ, ਉਹ ਤਾਂ 6 6 7 ਮਹੀਨੇ ਲੱਗਦੇ ਆ।
ਹਾਂ, ਮੇਰੇ ਵੀ ਛੁੱਟੀ ਮਾਰੀ ਜਾਂਦੇ। ਹਾਂ, ਮੇਰੇ ਵੀ ਇੱਦਾਂ ਹੀ ਹੈ, ਮੇਰੇ ਵੀ ਇੱਦਾਂ ਹੀ, ਮੇਰੇ ਵੀ ਛੁੱਟੀ ਮਾਰੀ ਜਾਂਦੇ। ਮੇਰੇ ਵੀ ਹੁਣ 10 ਜਾਂ 11 ਤਰੀਕ ਨੂੰ ਕਹਿੰਦੇ ਅਸੀਂ ਆਉਂਗੇ। ਅੱਛਾ, ਇੱਥੇ ਐਂਟਰੈਂਸ ਹੈ ਤੇ ਪੂਰਾ ਉਹ ਲੱਗੂਗੀ ਵੀ ਕਵਰ ਜਿਹਾ ਲੱਗੂਗਾ। ਹੂੰ
ਇਹ ਸਾਰਾ ਨਾ ਪਾਲਿਸ਼ ਹੋਊਗਾ ਦੁਬਾਰਾ ਤੇ।
ਅੱਛਾ,
ਹੁਣ ਤਾਂ ਬਹੁਤ ਗੰਦ ਪਿਆ ਹੋਇਆ
ਹੁਣ ਜੇ ਬਣਦਾ ਹੁੰਦਾ ਫਿਰ ਤਾਂ ਇੱਦਾਂ ਹੀ ਹੈ।
ਆ। ਸਾਰਾ ਟਾਈਲਸ ਲੱਗਣੀਆਂ ਥੱਲੇ ਜਿੰਨੀਆਂ ਵੀ, ਹਾਂ, ਸਾਰੀਆਂ ਟਾਈਲਸ ਲੱਗਣੀਆਂ।
ਥੱਲੇ ਵੀ ਟਾਈਲਸ ਲੱਗਣੇ ਉੱਥੇ, ਠੀਕ ਹੈ।
ਤੇ ਪਹਿਲਾਂ ਉੱਪਰੋਂ ਘੁੰਮਣਾ।
ਹਾਂ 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 ਹਾਂ। ਆਹ ਥੱਲੇ ਥੱਲੇ ਤੋਂ ਸ਼ੁਰੂ ਕਰ ਲੈਂਦੇ ਹਾਂ।
ਹਾਂ, ਆਹ ਸਾਰੀਆਂ ਟਾਈਲਸ ਲੱਗਣੀਆਂ।
ਅੱਛਾ ਅੱਛਾ
ਆ ਸਾਰਾ ਕੁਝ ਚੱਕ ਹੋ ਜਾਣਾ,
ਅੱਛਾ।
ਸਾਰਾ ਚੱਕ ਕੇ
ਹੂੰ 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 ਹੂੰ। ਆਹ ਛੋਟਾ ਜਿਹਾ ਭਾਈ ਵਿਹੜਾ ਰਹਿ ਗਿਆ ਇਹਦਾ ਇੰਨਾ ਕੁ।
ਇੱਧਰ ਟਾਈਲਸ ਆ, ਸਾਰੀਆਂ ਟਾਈਲਸ ਲੱਗਣੀਆਂ।
ਅੱਛਾ
ਈਵਨ ਕਿ ਇਹਦੇ ਉੱਪਰ ਵੀ, ਗਟਰਾਂ ਦੇ ਉੱਪਰ ਵੀ ਟਾਈਲਸ ਲਾਉਣੀ।
ਅੱਛਾ, ਇੱਥੇ ਗਟਰ ਪੱਟਿਆ ਹੋਇਆ। ਇਹ ਘਰ ਪਰ ਨੂੰ ਪੂਰਾ ਗੇੜਾ ਦੇ ਹੋ ਜਾਂਦਾ।
ਹਾਂ, ਇਹ ਤੁਹਾਨੂੰ ਕਰਿਆ। ਇੱਧਰ ਵੀ ਪ੍ਰੋਪਰ ਪੇਂਟ ਉਹ ਲਪਾਈ ਹੋ ਕੇ ਨਾ ਸਾਰਾ
ਅੱਛਾ, ਇੱਧਰ। ਹਾਂ ਹਾਂ ਹਾਂ। ਹੁਣ ਅਸੀਂ ਪੂਰੇ ਘਰ ਪਰ ਨੂੰ ਗੇੜਾ ਦੇ ਰਹੇ ਹਾਂ।
ਇੱਥੇ ਟਾਈਲਸ ਲਾ ਦੇਣੀ ਸਾਰੀਆਂ ਟੋਟਲ ਤੇ।
ਹਾਂ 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 ਹਾਂ।
ਆ ਇੱਧਰੋਂ ਆਪਣਾ ਗਰਾਜ ਆ ਗਿਆ
ਗਰਾਜ ਗੱਡੀ ਖੜਨੇ ਨੂੰ।
ਗੱਡੀ ਕਰਨ ਨੂੰ। ਇੱਥੇ ਇਹ ਲਾਂਡਰੀ ਉੱਪਰ ਪਾਸੇ ਰੱਖੀ ਹੋਈ ਹੈ ਇੱਥੇ।
ਇੱਥੇ ਲਾਉਂਡਰੀ ਬਣੂਗੀ ਮੈਂ ਕਹਿੰਦਾ ਤੁਹਾਡੀ ਹੈ। ਅੱਛਾ, ਲਾਉਂਡਰੀ ਉੱਪਰ ਰੱਖੀ ਹੋਈ ਹੈ।
ਇਹ ਹਜੇ ਲੱਕੜੀ ਦਾ ਕੰਮ ਹੋ ਰਿਹਾ ਵਾ।
ਲੱਕੜੀ ਦਾ ਕੰਮ ਹੋ ਰਿਹਾ।
ਇਹ ਸਾਗਵਾਨ ਲਿਆਂਦੀ ਸੀ ਡੈਡੀ ਨੇ।
ਅੱਛਾ, ਸਾਗਵਾਨ ਲੱਕੜੀ ਲਾ ਰਿਹਾ, ਵਾਹ ਬਾਈ ਵਾਹ।
ਹਾਂ, ਸਾਗਵਾਨ ਫਿਰ ਆਪਣੇ ਬਣਾ ਕੇ ਲਾ ਕੇ ਵਧੀਆ ਹੈ।
ਸਾਗਵਾਨ ਦਾ ਕਿਆ ਇੰਨਾ ਖਾਸ ਹੁੰਦੀ ਸਾਗਵਾਨ ਦੇ ਵਿੱਚ?
ਪਤਾ ਨਹੀਂ, ਉਹ ਸਾਡੇ ਹੁਣ ਸਾਗਵਾਨ ਹੀ ਲੱਗੀ ਹੋਈ ਹੈ, 50 ਸਾਲ ਕੱਢ ਗਏ ਪੁਰਾਣੇ ਦਰਵਾਜ਼ੇ।
ਅੱਛਾ, ਸਾਗਵਾਨ ਲੱਕੜੀ ਦਾ ਮੈਨੂੰ ਜ਼ਰੂਰ ਦੱਸਿਓ, ਫਿਰ ਮੈਂ ਵੀ ਆਪਾਂ ਵੀ ਸਾਗਵਾਨ ਹੀ ਲਾਵਾਂਗੇ। ਕਹਿੰਦੇ।
ਸਾਗਵਾਨ ਪਹਿਲਾਂ ਖਰੀਦਣੀ ਪੈਣੀ ਹੈ, ਨਹੀਂ ਤਾਂ ਬਹੁਤ ਮਹਿੰਗੀ ਮਿਲਣੀ ਹੈ ਤੈਨੂੰ।
ਅੱਛਾ
ਲੱਕੜ ਪੂਰਾ ਟਾਹਲੀ ਟਾਈਪ ਲੈਣਾ ਪੈਣਾ, ਬਣਾਉਣੀ ਪੈਣੀ ਹੈ ਫਿਰ ਪ੍ਰੋਪਰ ਕਟਿੰਗ ਹੋਊਗੀ ਪ੍ਰੋਪਰ, ਫਿਰ ਸਾਰਾ ਕੁਝ ਚੱਲੂਗਾ।
ਅੱਛਾ। ਹੂੰ ਹੂੰ ਹੂੰ। ਚਲੋ ਸੋਚਦੇ ਇਹਦੇ ਬਾਰੇ ਵੀ, ਸਾਗਵਾਨ ਬਾਰੇ ਵੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅੰਦਰ।
ਭਾਈ ਲੋਕ ਕਈ ਐਲੂਮੀਨੀਅਮ ਵੀ ਲਾਉਣ ਲੱਗ ਗਏ ਹੁਣ ਤਾਂ।
ਹਾਂ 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 ਹਾਂ।
ਐਲੂਮੀਨੀਅਮ ਬੈਸਟ ਆ।
ਹੂੰ।
ਐਲੂਮੀਨੀਅਮ ਹੁਣ ਇਹਦੀ ਕਲੀਨਿੰਗ ਨਹੀਂ ਹੋ ਰਹੀ।
ਚਲੋ ਹੋ ਜੂਗੀ ਫਿਰ ਕਲੀਨਿੰਗ ਦੇ ਬਾਅਦ ਫਿਰ ਦਿਖਾ ਦਾਂਗੇ, ਜਾਂ ਤੂੰ ਬਾਹਰ ਚਲੀ ਗਿਆ।
ਇਹ ਸਾਰਾ ਪ੍ਰੋਪਰ ਉਹ ਹੋਣਾ ਪੇਂਟ।
ਇਹਦਾ ਥੋੜਾ ਕੁੰਡਾ ਜਿਹਾ ਲੱਗਦਾ ਕਰਿਆ ਹੋਇਆ ਆ।
ਉਹ ਇਹ ਸਾਰੇ
ਦਰਵਾਜ਼ੇ ਸਾਰੇ ਸਾਗਵਾਨ ਦੇ ਇੱਥੇ ਬਣ ਕੇ ਤਿਆਰ ਆ।
ਬਸ ਇਹ ਪੇਂਟ ਤੇ ਪਾਲਿਸ਼ ਹੋਣੇ ਆ ਇਹ।
ਹਾਂ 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 ਹਾਂ।
ਆਹ ਆਪਣੀ ਗੈਲਰੀ ਆ ਗਈ, ਇੱਥੇ ਆਪਣੇ ਬੜਾ ਟੀਵੀ ਲਾ ਦੇਣਾ।
ਹੂੰ।
ਉਹ ਸਾਰਾ ਆ ਵੀ ਸ਼ੀਸ਼ਾ, ਹਾਂ, ਟੀਵੀ ਲੱਗੂਗਾ।
ਇੱਥੇ ਸਾਹਮਣੇ ਟੀਵੀ ਲੱਗੂ ਮੂਹਰੇ ਹੈ। ਅੱਛਾ।
ਆਹ ਸਾਰਾ ਇੱਥੇ ਸ਼ੀਸ਼ਾ ਲੱਗੂਗਾ ਵਿਦ ਪਿਲਰਸ ਅੰਦਰ ਹੋਣਗੇ।
ਅੱਛਾ।
ਆਹ ਸਾਰਾ ਕਵਰ ਅਪ ਹੋਇਆ ਨਾ।
ਹਾਂ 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 ਹਾਂ।
ਇੱਥੇ ਮਤਲਬ ਦੋ ਤਿੰਨ ਸੋਫੇ ਜਾਂ ਇੱਕ ਇੱਧਰ ਸੋਫਾ, ਦੋ ਇੱਧਰ ਹੋ ਜਾਣਗੇ, ਤਿੰਨ ਇੱਧਰ ਹੋ ਜਾਣਗੇ, ਟੇਬਲ ਆ ਜਾਊਗਾ।
ਹਾਂ ਹਾਂ। ਹੂੰ ਹੂੰ ਹੂੰ।
ਤੇ ਆਹ ਕਮਰਾ ਆ ਗਿਆ ਪਹਿਲਾਂ।
ਇਹ ਪਹਿਲਾ ਕਮਰਾ ਆ ਗਿਆ।
ਡੈਡੀ ਉਹਨਾਂ ਦੀ ਕਮਰਾ ਆ ਗਿਆ।
ਹਾਂ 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 ਹਾਂ।
ਤੇ ਇੱਧਰ ਟਾਇਲਟ ਆ ਗਿਆ ਇਹਨਾਂ ਦਾ, ਬਾਥਰੂਮ, ਸ਼ਾਵਰ ਇੱਥੇ।
ਟਾਇਲਟ ਆ ਗਿਆ, ਹਾਂ। ਹੂੰ ਹੂੰ ਹੂੰ।
ਇੱਥੇ ਇਹਨਾਂ ਦਾ ਉਹ ਕਪਬੋਰਡ ਵਗੈਰਾ ਬਣਾ ਦੇਣੇ ਸਾਰਾ ਕੱਪੜਿਆਂ ਵਾਸਤੇ ਸਰ।
ਕੱਪੜਿਆਂ ਵਾਸਤੇ। ਮੈਨੂੰ ਤੇਰੀ ਇੱਕ ਚੀਜ਼ ਨਾ, ਜਦ ਮੈਂ ਪਹਿਲਾਂ ਘਰ ਦੇਖ ਕੇ ਆਦਾ, ਇਹਦੇ ਜਿੰਨੇ ਵੀ ਬਾਥਰੂਮ ਦੇ ਨਾਲ ਕੱਪਬੋਰਡ ਬਣਾਏ ਹੋਏ ਆ, ਜਿੱਦਾਂ ਵੀ ਆਹ ਸਾਹਮਣੇ ਇੱਥੇ ਆ ਕੱਪਬੋਰਡ ਕੱਪੜੇ ਕੁੱਪੜੇ ਨੂੰ, ਸਾਹਮਣੇ ਫਿਰ ਬਾਥਰੂਮ ਹੈ, ਦੋਨਾਂ ਪਾਸਿਆਂ ਨੂੰ ਅਟੈਚ ਹੋ ਗਿਆ ਇਹ।
ਹਾਂ ਹਾਂ, 3। ਇਹਨੂੰ ਅਸੀਂ ਆਹ ਗੇਟ ਤਾਂ ਦੇ ਦਿੱਤਾ ਕਿਉਂਕਿ ਇੱਕ ਸੈਪਰੇਟ ਟਾਇਲਟ ਨਹੀਂ ਬਣਾਇਆ ਸੀਗਾ।
ਹਾਂ ਹਾਂ ਹਾਂ।
ਫਿਰ ਇਹ ਬੰਦ ਹੋਊਗਾ ਨਾ ਕਪਬੋਰਡ ਸਾਰੀਆਂ, ਤਾਂ ਜੇ ਕੋਈ ਆਇਆ ਗਿਆ, ਡੈਡੀ ਇਹ ਵੀ ਕਹਿੰਦੇ ਵੀ ਆਈ ਯੂਜ਼ ਕਰ ਲਿਆ ਕਰੂੰਗਾ ਟਾਇਲਟਸ।
ਹੂੰ ਹੂੰ। ਤਾਂ ਇੱਥੇ ਹੂੰ ਹੂੰ ਹੂੰ, ਜੀ ਜੀ।
ਮੈਂ ਹੈ ਨਹੀਂ ਸੀਗਾ ਉਰੇ, ਨਹੀਂ ਤਾਂ ਚੱਲ ਹੋਰ ਪਲੈਨਿੰਗ ਕਰ ਲੈਂਦੇ।
ਹਾਂ ਹਾਂ। ਇਹ ਹਾਂ ਹਾਂ।
ਆਹ ਸੈਕਿੰਡ ਰੂਮ ਆ ਗਿਆ, ਇਹਨੂੰ ਗੇਟ ਬਾਹਰ ਜਾਂਦਾ, ਇਹਦੇ ਸੇਮ ਕਪਬੋਰਡ, ਟਾਇਲਟ, ਇੱਧਰ ਟਾਇਲਟ ਆ ਗਿਆ।
ਸੇਮ ਉਹੀ ਇੱਦਾਂ ਕੱਪਬੋਰਡ ਇੱਥੇ, ਇੱਧਰ ਟਾਇਲਟ ਆ ਗਿਆ। ਹਾਂ ਹਾਂ ਹਾਂ।
ਇਹ ਮਤਲਬ 3 ਬੈਡਰੂਮ, ਤਿੰਨੇ ਤਿੰਨੇ ਮਾਸਟਰ ਬੈਡਰੂਮ, ਮਾਸਟਰ ਕਹਿ ਦਿੰਦੇ ਆ।
ਜਾਂ ਤਿੰਨੇ ਮਾਸਟਰ ਬੈਡਰੂਮ। ਹਾਂ।
ਦੋ ਇੱਥੇ ਹੋ ਗਏ, ਇੱਥੇ ਡਾਈਨਿੰਗ ਟੇਬਲ ਆ ਜਾਂਦਾ।
ਇੱਕ ਆਹ ਕਮਰਾ ਆ ਗਿਆ ਇੱਧਰ। ਇੱਕ ਮਿੰਟ, ਇੱਧਰ ਆਹ ਕਮਰਾ ਆ ਗਿਆ ਇੱਕ।
ਇਹ ਕਮਰਾ ਆ ਗਿਆ ਇੱਧਰ।
ਹਾਂ ਹਾਂ
ਇਹ ਕਮਰਾ ਸਿਰਫ ਰੱਖਿਆ ਦਾ ਸੋਫੇ ਸੂਫੇ ਲਈ ਸੀਗਾ, ਮਤਲਬ ਡਰਾਇੰਗ ਰੂਮ ਕਹਿ ਦਿੰਦੇ ਇਹਨੂੰ ਪੰਜਾਬੀ ਦਾ ਜ਼ਿਆਦਾ ਚੰਗੀ ਤਰ੍ਹਾਂ,
ਹਾਂ, ਡਰਾਇੰਗ ਰੂਮ। ਹਾਂ ਹਾਂ ਹਾਂ। ਅੱਛਾ, ਪੰਜਾਬੀ 'ਚ।
ਕਿਉਂਕਿ ਇੱਧਰ ਪੂਜਾ ਰੂਮ ਆ ਗਿਆ।
ਪੂਜਾ ਰੂਮ ਬਣ ਗਿਆ ਭਾਈ ਆਹ ਮਹਾਰਾਜ ਦਾ, ਵਾਹਿਗੁਰੂ ਸਤਿਨਾਮ।
ਹਾਂ, ਇੱਥੇ ਅਜੇ ਗਲਤੀ ਕਰੀ ਹੈ ਕਿਉਂਕਿ ਪੂਜਾ ਰੂਮ ਮੈਂ ਹੋਰ ਕਿਤੇ ਬਣਾਉਣਾ ਸੀਗਾ, ਸਪੈਸ਼ਲੀ ਉੱਪਰ, ਕਿਉਂਕਿ ਕਈ ਵਾਰੀ ਆਪਾਂ ਪੈਰ ਪੂਰ ਲੈ ਕੇ ਚੜ੍ਹ ਜਾਂਦੇ ਆ, ਤੇ ਇੱਕ ਤਾਂ ਆਹ ਫਿਰ ਰੂਮ ਨਹੀਂ ਖਰਾਬ ਹੋਣਾ ਸੀ।
ਹੂੰ ਹੂੰ। ਅੱਛਾ। ਹਾਂ ਹਾਂ ਹਾਂ। ਐਲ ਸ਼ੇਪ ਬਣ ਗਿਆ, ਰੂਮ ਵੱਡਾ ਬਣ ਜਾਣਾ ਤੇ।
ਹਾਂ, ਤੇ ਹੁਣ ਮੈਨੂੰ ਐਲ ਸ਼ੇਪ ਹੀ ਸੋਫਾ ਲੈਣਾ ਪੈਣਾ।
ਹਾਂ ਸਰ, ਭਾਵੇਂ ਤੁਸੀਂ ਇਹਨੂੰ ਵੱਡੇ ਨੂੰ ਇਹਨੂੰ ਪੂਰਾ ਪੂਜਾ ਰੂਮ ਹੀ ਬਣਾ ਲੈਂਦੇ, ਵੱਡਾ ਕੋਈ ਭਾਵੇਂ ਪੈ ਵੀ ਜਾਂਦੇ ਸਾਈਡ ਪਰ, ਵੱਡਾ ਰੂਮ ਕਰਨਾ ਤਾਂ ਇਹ ਵੀ ਹੋ ਸਕਦਾ ਸੀ।
ਹਾਂ, ਇਹ ਵੀ ਹੋ ਸਕਦਾ ਸੀਗਾ, ਉਹ ਮੈਂ ਹੈ ਨਹੀਂ ਸੀਗਾ, ਹੁਣ ਘਰਦਿਆਂ ਨੇ ਜਿੰਨਾ ਦਿਮਾਗ ਲਾਇਆ ਲਾ ਲਿਆ।
ਹਾਂ
ਉਰੇ ਆਪਣੇ ਉਹ ਆਏ ਨੇ ਡਾਈਨਿੰਗ ਟੇਬਲ, ਆਹ ਕਿਚਨ ਆ।
ਹਾਂ ਹਾਂ। ਆਹ ਕਿਚਨ ਆ ਗਿਆ ਬਈ, ਵਾਹ ਬਈ।
ਇਹ ਕਿਚਨ ਹੁਣ ਆਪਾਂ ਨੂੰ ਸਾਰੀ ਪਟਾਣੀ ਓ ਪੈਣੀ ਮੈਨੂੰ ਲੱਗਦਾ।
ਇਹ ਪਟਾਉਣੀ ਪੈਣੀ, ਜਿਹੜੀ ਮੈਂ ਦੇਖ ਕੇ ਆਇਆ ਨਾ ਅਸੀਂ ਇੱਥੇ ਬਾਹਰ, ਉਹਨਾਂ ਨੇ ਆਪ ਆ ਕੇ ਫਿੱਟ ਕਰਕੇ ਜਾਣੀ ਸੀ। ਜਿਹੜੀ ਤੁਸੀਂ ਮੇਰੀ ਸਾਡੀ ਪਿਛਲੀ ਵੀਡੀਓ ਦੇਖਿਓ ਨਾ, ਇਹ ਤੇਰਾ ਵੀ ਇਹ ਜੂਟ ਬਣ ਜਾਂਦਾ ਪੂਰਾ, ਹਨਾ।
ਹਾਂ ਸਾਰੀ। ਸਿੰਕ ਸੁੰਕ ਸਾਰੇ ਨਵੇਂ ਲਵਾਵਾਂਗੇ, ਵਿੱਚੇ ਡਿਸ਼ ਵਾਸ਼ਰ, ਵਿੱਚੇ ਓਵਨ, ਵਿੱਚੇ ਮਾਈਕ੍ਰੋਵੇਵ, ਤੇ ਆ ਉੱਪਰ ਉਹ ਕਰੀ ਹੋਈ ਆ, ਕੀ ਕਹਿ ਦਿੰਦੇ ਤੁਸੀਂ, ਸੀਲਿੰਗ ਵਗੈਰਾ ਲਈ ਹੋਈ।
ਹੂੰ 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 ਹੂੰ। ਸੀਲਿੰਗ, ਸੀਲਿੰਗ।
ਇੱਥੇ ਦੋ ਪੱਖੇ ਲਾ ਦੇਣੇ ਇੱਥੇ।
ਗੱਭੇ ਝੁੰਮਰ ਆਊਗਾ ਹੈ।
ਹਾਂ, ਬੜਾ ਝੁੰਮਰ ਸੈਂਟੀਮੀਟਰ ਦਾ।
ਝੁੰਮਰ ਲੱਗੂ ਇੱਥੇ, ਇੱਥੇ ਪੱਖੇ, ਸੀਲਿੰਗ ਲੱਗ ਚੁੱਕੀ ਹੈ, ਆਹ ਡਾਊਨ ਸੀਲਿੰਗ।
ਇਹ ਤਾਂ ਜੇ ਨਾਰਮਲ ਉਹ ਹੋ ਰਿਹਾ, ਇਹ ਤੋਂ ਬਾਅਦ ਦੋ ਕੋਟਿੰਗ ਤੋਂ ਬਾਅਦ ਫੇਰ ਪੇਂਟ ਹੋਣਾ।
ਹਾਂ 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 ਹਾਂ।
ਮੇਨ ਪੇਂਟ ਤਾਂ ਫਿਰ ਕਲੀਨ ਕਰਕੇ ਹੀ ਹੋਊਗਾ ਸਾਰਾ।
ਹਾਂ ਹਾਂ। ਲੈ ਵੀ ਉੱਪਰ ਚੱਲਦੇ ਆ, ਫਸਟ ਫਲੋਰ ਬਣਾ ਰਿਹਾ ਬਾਈ, ਤਿੰਨ ਮੰਜ਼ਲੀ ਆ।
ਅਸੀਂ ਇੱਥੋਂ ਥੱਲੋਂ ਆਏ ਆ ਤੇ ਉੱਪਰ ਚ।
ਤੇ ਇੱਥੇ ਸਾਰਾ ਸ਼ੀਸ਼ਾ ਲੱਗੂਗਾ, ਫਿਰ ਇਹ ਵੀ ਕਪਬੋਰਡ ਬੰਦ ਹੋ ਜਾਊਗਾ, ਇਹਦੇ ਵਿੱਚ ਇਨਵਰਟਰ ਵਗੈਰਾ, ਬੈਟਰੀ ਵਗੈਰਾ ਸਾਰਾ ਕੁਝ ਆ ਜਾਊਗਾ।
ਹਾਂ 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 ਹਾਂ।
ਤੇ ਫਿਰ ਇੱਥੇ ਤੋਂ ਆਪਾਂ ਬਾਹਰ ਨਿਕਲਦੇ ਹੋਈ ਜਿਹੜਾ ਆਪਾਂ ਨੇ ਸਾਹਮਣੇ ਦਿਖਾਇਆ ਸੀ, ਇੱਥੇ ਸਾਰਾ ਆਹ ਸ਼ੀਸ਼ਾ ਲੱਗੂਗਾ।
ਹੂੰ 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 ਹੂੰ। ਉਹ ਉੱਥੇ ਸਾਹਮਣੇ ਅਸੀਂ ਵੀਡੀਓ ਬਣਾਈ ਤੀ ਜਦ ਪਹਿਲਾਂ ਖੜੇ ਤੇ। ਇੱਥੇ ਮੂਹਰੇ ਸ਼ੀਸ਼ਾ ਲੱਗਣਾ। ਹਾਂ
ਆਹ ਸਾਰਾ ਰਾਉਂਡ it up ਹੋ ਜਾਣਾ ਸ਼ੀਸ਼ਾ ਬਾਹਰ ਤੱਕ।
ਹਾਂ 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 ਹਾਂ।
ਤੇ ਆਹ ਹੁਣ ਸਾਡਾ ਬੈੱਡਰੂਮ ਆ ਗਿਆ।
ਆਹ ਤੁਹਾਡਾ ਆ ਗਿਆ, ਯਾਨੀ ਕਿ ਉੱਪਰ ਤੁਸੀਂ ਉੱਪਰ ਆਉਂਗੇ ਹੈ।
ਹਾਂ, ਤੇ ਉੱਪਰ ਤੋਂ
ਹੂੰ ਹੂੰ ਹੂੰ। ਇੱਧਰ ਸਾਹਮਣੇ ਵਿਊ ਦਿਖੂਗਾ ਵੀ। ਹੂੰ।
ਇਹ ਸਾਰਾ ਕੁਝ ਚਕਾ ਦੇਣਾ ਜਿਹੜੇ ਲੱਗ ਲੱਗੀਆਂ।
ਅੱਛਾ, ਇੱਧਰ ਟਾਇਲਟ ਆ ਗਿਆ।
ਹਾਂ, ਇੱਧਰ ਟਾਇਲਟ ਤੇ ਕਪਬੋਰਡ ਆ ਗਿਆ, ਇਹ ਸਾਰਾ ਕੁਝ ਆ ਗਿਆ।
ਹਾਂ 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 ਹਾਂ।
ਵੈਸੇ ਅਜੇ ਵੀ ਮੈਨੂੰ ਛੋਟੇ ਲੱਗਿਆ ਇਹ ਕਮਰੇ, ਖੁੱਲੇ ਬਣਾਉਣੇ ਸੀਗੇ ਹੋਰ, ਪਰ ਜਿੰਨੇ ਕੁ ਡੈਡੀ ਨੇ ਖਾਣਾ ਸੀ ਉਹਨਾਂ ਨੇ ਬਣਾ ਲਿਆ।
ਹੂੰ ਹੂੰ ਹੂੰ।
ਇਹ ਬਾਹਰ
ਅੱਲਾ, ਉੱਪਰ ਦਾ ਵਿਹੜਾ ਆ ਗਿਆ ਹੁਣ ਭਾਈ ਆਹ।
ਆ ਜਿਹੜਾ ਆ ਗਿਆ ਆਹ ਉੱਪਰ ਸਾਰਾ ਵਧੀਆ ਡਿਜ਼ਾਈਨ ਕਰਿਆ ਏਦਾਂ ਤਾਂ।
ਹਾਂ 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 ਹਾਂ।
ਹਾਂ ਹਾਂ, ਰਾਤ ਨੂੰ ਬੜਾ ਵਧੀਆ ਲੱਗਦਾ, ਲਾਈਟਾਂ ਲੱਗ ਜਾਂਦੀਆਂ ਰਾਤ ਨੂੰ, ਤੰਗ ਜਿਹਾ ਨਹੀਂ ਦਿਖਦਾ।
ਮਾਡਰਨ ਬਣਾਇਆ ਤਾਂ ਮੈਂ ਦਿਖ ਰਿਹਾ ਨਾ ਉੱਪਰ ਸਾਰਾ ਮਾਡਰਨ ਬਣਾਇਆ ਸਾਰਾ। ਹੂੰ। ਹਾਂ, ਲਾਈਟਾਂ ਮਤਲਬ ਹਾਂ, ਉੱਪਰ ਟਾਇਲ ਲੱਗ ਗਈ ਤੇਰੀ ਹੈ।
ਇੱਧਰ ਆ ਸਾਰਾ ਉਹ ਆ ਸ਼ੀਸ਼ਾ ਲੱਗਣਾ ਇੱਥੇ ਤੱਕ।
ਅੱਛਾ, ਠੀਕ ਹੈ।
ਤੇ ਆਹ ਮੈਂ ਡੈਡੀ ਨੂੰ ਪੁੱਛਿਆ ਸੀ, ਮੈਨੂੰ ਤਾਂ ਪਤਾ ਸੀ ਇਹ ਕਾਹਦੇ ਵਾਸਤੇ ਹੁੰਦਾ।
ਹਾਂ ਹਾਂ ਹਾਂ
ਮੈਂ ਡੈਡੀ ਨੂੰ ਕਿਹਾ ਕਾਹਦੇ ਵਾਸਤੇ ਬਣਾਇਆ, ਕਹਿੰਦਾ ਇਸ ਤਰ੍ਹਾਂ ਉਰੇ ਖੜ ਕੇ ਪੈਗ ਪੁੱਗ ਲਾਣਾ।
ਹਾਂ। ਵੀ ਤਕੜੇ ਪੈਗ ਪੁਗ ਲਾਓ।
ਹਾਂ, ਮੈਂ ਮੰਮੀ ਨੂੰ ਦੱਸਿਆ ਕਹਿੰਦੀ ਹੋਇਆ ਪੈਗ ਹੈ ਤਾਂ ਇਹ ਬਣਦੀ ਉਹਦੇ ਵਾਸਤੇ ਹੀ ਆ, ਥੱਲੇ ਬਾਰਬੀਕਿਊ ਵਗੈਰਾ।
ਹੈਂ। ਬਾਰਬੀਕਿਊ ਹੋ ਜਾਊਗਾ ਉੱਪਰ, ਪੈਗ ਪੁਗ ਲਾਉਣੇ ਨੂੰ। ਹਾਂ, ਜਾਣੀ ਕਿ ਜਿਹੜੇ ਆਰ ਹੂੰ ਹੂੰ।
ਵੈਸੇ ਸਾਡੇ ਘਰੇ ਬਾਈ ਕੋਈ ਨਹੀਂ ਖਾਂਦਾ ਪੀਂਦਾ ਮੈਨੂੰ ਛੱਡ ਕੇ, ਇੱਥੇ ਤਾਂ ਕਿੱਥੇ ਵੜਦਾ।
ਇਹਦਾ ਭਾਈ ਦਾ ਮੰਮੀ ਡੈਡੀ ਤੜਕੇ ਨੂੰ 3 ਵਜੇ ਗੁਰਦੁਆਰੇ ਜਾਂਦੇ ਆ।
ਹਾਂ, ਸਾਡੇ ਕੋਈ ਖਾਂਦਾ ਨਹੀਂ।
ਹਾਂ।
ਇੱਥੇ ਲਾਉਂਡਰੀ ਲਾ ਦੇਣੀ ਇਹਨਾਂ ਨੇ।
ਅੱਛਾ, ਇੱਥੇ ਲਾਉਂਡਰੀ ਲੱਗ ਜਾਣੀ ਆ, ਠੀਕ ਹੈ।
ਹਾਂ, ਉੱਧਰ ਵੀ ਦਿੱਤਾ ਹੋਇਆ ਲਾਉਂਡਰੀ ਵਾਸਤੇ ਇੱਕ ਤਾਂ।
ਹਾਂ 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 ਹਾਂ। ਇੱਕ ਮਿੰਟ ਹੋਲਡ। ਹਾਂ, ਵਿਹੜਾ ਉੱਪਰ ਜ਼ਿਆਦਾ ਖੁੱਲ੍ਹਾ ਕਿ ਸਰਦੀਆਂ ਵਿੱਚ ਵਿਹੜੇ ਇੱਥੇ ਬੈਠਣ ਦਾ ਮਜ਼ਾ ਆਇਆ ਕਰੂ ਬਾਈ।
ਹਾਂ,
ਹੂੰ ਹੂੰ।
ਇੱਧਰ ਵੀ ਵਿਹੜਾ ਖੁੱਲ੍ਹਾ, ਇੱਕ ਇੱਧਰ ਵੀ ਲਾਉਂਡਰੀ ਵਾਸਤੇ ਰੱਖ ਲਿਆ ਜੀ।
ਇੱਧਰ ਹੀ ਵਿਹੜਾ ਖੁੱਲ੍ਹਾ ਹੈ ਇੱਧਰ ਵੀ ਲਾਉਂਡਰੀ ਕਰ ਸਕਦੇ ਆ, ਇਹ ਵੀ ਗੱਲ ਸਹੀ ਹੈ।
ਇੱਧਰ ਲੱਗ ਗਿਆ ਤਾਂ ਸਾਰਾ ਕਲੀਨ ਅਪ ਹੋ ਜਾਣਾ।
ਇੱਥੇ ਉੱਪਰ ਲਾਈਟਾਂ ਲੱਗਣਗੀਆਂ ਤੇਰੀ, ਹੈ ਨਾ? ਆਹ ਹਾਂ।
ਸਾਰੇ ਆਲੇ ਦੁਆਲੇ ਥੱਲੇ ਵੀ ਲਾਈਟਾਂ, ਉੱਪਰ ਵੀ ਲਾਈਟਾਂ ਲੱਗਣੀਆਂ।
ਲਓ ਭਾਈ, ਆਹ ਇੱਥੇ ਜਿਹੜਾ ਪੋਰਸ਼ ਏਰੀਆ ਸਾਰਾ ਥੱਲੇ ਦਿਖਾਇਆ ਤਾ ਸੀ, ਇਹ ਭਾਈ ਜੱਸੀ ਦਾ ਘਰ ਸੀ।
ਤੇ
ਤੇ ਹੁਣ ਚੱਲੀਏ ਆਪਾਂ ਆਪਣੇ ਕੰਮ ਪਰ। ਹਾਂਜੀ, ਅੱਗੇ ਦੱਸੋ।
ਇੱਥੇ ਸਾਰੀ ਮਿਲਟਰੀ ਵਾਲੀ ਲੱਗੂਗੀ, ਉਹ ਜਿਹੜੀ ਮਿਲਟਰੀ ਜਿਹੜੀ ਵਿੱਚ।
ਅੱਛਾ, ਜਾਲੀ ਲੱਗਣੀ ਹੈ, ਸਿਕਿਉਰਿਟੀ ਸਿਸਟਮ ਮਿਲਟਰੀ ਵਾਲੀ। ਅੱਛਾ,
ਹਾਂ, ਤੇ ਉੱਪਰ ਟੈਂਕੀ ਆ, ਤੇ ਉਹ ਜਿਹੜੀ ਮੇਨ ਟੈਂਕੀ ਉਹਦੇ ਵਿੱਚ ਬਣਾਤੀ ਪਹਿਲਾਂ ਸੀਮੈਂਟ ਦੀ, ਉਹ ਜਿਹੜੀ ਉੱਪਰ ਆ ਉਹਦੇ ਵਿੱਚ ਟੈਂਕੀ ਰੱਖੀ ਹੋਈ ਆ।
ਉੱਪਰ ਟੈਂਕੀ ਹੈ। ਅੱਛਾ, ਹਾਂ ਹਾਂ। ਉਹ ਕੰਗਾਰੂ ਕਿੱਥੇ ਖੜਾ ਕਰਨਾ?
ਕੰਗਾਰੂ ਲਈ ਉਹ ਵਧੀਆ ਬਣਿਆ ਹੋਇਆ, ਜੇ ਤੂੰ ਚੜ੍ਹ ਜਾਵੇ ਮਾੜੀ ਉੱਥੇ ਦੇਖ ਲਵੇ, ਤੂੰ ਚੜ੍ਹ ਕੇ ਦੇਖ ਲੈ।
ਅੱਛਾ, ਮੈਂ ਚੜ੍ਹ ਕੇ ਦਿਖਾਇਆ ਮੈਂ ਉੱਪਰ। ਅੱਛਾ, ਆ ਇੱਥੇ ਰੱਖਣਾ ਭਾਈ ਕੰਗਾਰੂ, ਇਹਦੇ ਪਰ ਰਾਉਂਡ ਸਰਕਲ ਬਣਿਆ ਹੋਇਆ।
ਹਾਂ, ਮੈਂ ਫੜ
ਇਹਨੂੰ ਹੋਰ ਉੱਚਾ ਚੱਕਣਾ ਪੈਣਾ ਜੱਸੀ ਯਾਰ।
ਹਾਂ ਹਾਂ ਹਾਂ, ਕਰੂੰਗੇ ਮੈਂ।
ਇੱਥੇ ਤੇਰਾ ਥੱਲੇ ਅੱਧਾ ਥੱਲੇ ਰਹਿ ਜਿਹੜਾ, ਅੱਧਾ ਉੱਪਰ ਹੋ ਜਾਣਾ ਇਹ।
ਹਾਂ ਹਾਂ, ਨਾ ਟੈਂਕੀ ਤੋਂ ਉੱਚਾ ਚੱਕਣਾ ਇਹ।
ਹਾਂ ਹਾਂ, ਇਹਨੂੰ ਉੱਚਾ ਚੱਕ ਨਾ ਫੇਰ ਰੱਖੀ ਉੱਪਰ। ਆ ਟੈਂਕੀ ਰੱਖਤੀ ਇੱਥੇ ਆ।
ਤਾਂ ਕੁਛ ਤਾਂ ਲੱਗੂਗਾ ਦਿਖੂਗਾ, ਪਤਾ ਕੀ ਲੱਗਦਾ ਉਹ ਦੇਖੂਗਾ। ਜਿੱਤ ਗਿਆ, ਪਤਾ ਨਹੀਂ ਹੁਣ ਇਕਨੋਮੀ ਦਾ ਕੀ ਹੋਊਗਾ।
ਹਾਂ, ਟਰੰਪ ਜਿੱਤ ਗਿਆ। ਚੱਲ ਦੇਖਦੇ ਆ, ਉਹ ਤਾਂ ਪੂਰਾ ਘੈਂਟ ਬੰਦਾ ਬਾਈ।
ਨਾ ਇਕਨੋਮੀ ਵਾਈਜ਼ ਤਾਂ ਵਧੀਆ, ਮਤਲਬ ਜਿਹੜਾ ਵਾਰ ਕ੍ਰਾਈਮ ਹੋ ਰਿਹਾ ਜਿੰਨਾ ਵੀ, ਉਹ ਤਾਂ ਰੋਕ ਦੂਗਾ।
ਇਕਨੋਮੀ ਭਾਈ ਜਦੇ। ਹਾਂ, ਰੋਕ ਦੋ, ਰੋਕ ਦੋ। ਹੁਣ ਜਿਹੜਾ ਮੇਨ ਆ, ਕਹਿੰਦਾ ਮੈਂ ਰਸ਼ੀਆ ਉਹਦੀ ਯਾਰ ਯੂਕਰੇਨ ਦੀ ਲੜਾਈ ਬੰਦ ਕਰਾਉਣੀ ਪਹਿਲਾਂ, ਕਹਿ ਤਾ ਉਹਨੇ। ਚੱਲ ਭਾਈ ਜੱਸੀ, ਹੁਣ ਅਸੀਂ ਆਪਣਾ ਘਰੇਲੂ ਕੰਮ ਕਰ ਲਿਆ। ਜੱਸੀ ਦਾ ਘਰ ਤੁਸੀਂ ਦੇਖ ਲਿਆ। ਜੱਸੀ ਦਾ ਇੱਕ ਹੋਰ ਪਰਿਵਾਰ ਵੀ ਰਹਿੰਦਾ ਇੱਥੇ, ਮੈਂ ਵਿੱਚ ਨੂੰ ਦਿਖਾਉਂਦਾ। ਮਤਲਬ ਕਿ ਦੇਖਿਆ ਬੈਠਾ ਜੱਸੀ ਦਾ ਪਰਿਵਾਰ ਇੱਕ। ਹਾਂ, ਪਰਿਵਾਰ।
ਇਹਦਾ ਮੈਂ ਕੱਲ ਛੇੜਦਾ ਸੀ ਮੈਨੂੰ।
ਹਾਂ, ਜੱਸੀ ਦਾ ਪਰਿਵਾਰ ਆ ਸਾਰਾ ਇਹ। ਇੱਧਰ ਭਾਈ ਆ ਬੈਠਾ ਮਸਾਲਾ ਮਲ ਰਿਹਾ ਘਰ ਬਣਾਉਣ ਵਾਸਤੇ।
ਜੱਸੀ, ਤੂੰ ਮੈਨੂੰ ਕਹੀ ਜਾਂਦਾ ਵੀ ਪੰਜਾਬ 'ਚ ਭਈਏ ਆਏ ਆ ਗਏ ਫਲਾਣਾ ਆਏ।
ਬਾਈ ਅੱਜ ਮਾਸਕ ਲਾਣਾ ਪੈਂਦਾ ਹੈ, ਸੌਰੀ ਮਾਸਕ ਗਿਆ ਤਾਂ ਆ ਲਾਣਾ ਪੈ ਰਿਹਾ ਕਿ ਡਸਟ ਨਾ ਪਵੇ, ਕਿਉਂਕਿ
ਉਹ ਨਹੀਂ ਪੋਲਿਊਸ਼ਨ ਹੁਣ ਤੂੰ ਇਹਨੇ ਹੁਣ ਮੈਂ ਇਹਦੇ ਨਾਲ ਦਿੱਲੀ ਜਾਣਾ, ਮੈਂ ਕਹੀ ਜਾਂਦਾ ਵੀ ਉਸ ਸਾਈਡ ਪੋਲਿਊਸ਼ਨ ਬਹੁਤ ਜ਼ਿਆਦਾ, ਨਾ ਮੈਨੂੰ ਲੈ ਕੇ ਜਾ। ਕਹਿੰਦਾ ਵੀਰੇ ਚੱਲ, ਮੈਂ ਕਿਹਾ ਭਾਈ ਚੱਲ।
ਜਾਣਾ ਪੈਣਾ ਹੀ ਹੈ।
ਇੱਕ ਦੋ ਕਮੈਂਟ ਵੀ ਆ ਲਏ, ਕਹਿੰਦਾ ਜੱਸੀ ਦੇ ਨਾਲ ਤੂੰ ਜ਼ਿਆਦਾ ਤਾਂ ਘੁੰਮ ਰਿਹਾ, ਹੁਣ ਜੱਸੀ ਤੋਂ ਤੂੰ ਕਹੂੰਗਾ ਵੀ ਜੱਸੀ ਨੂੰ ਕਹ ਮੇਰਾ ਵੀਜ਼ਾ ਭੇਜ, ਮੇਰਾ ਵੀਜ਼ਾ ਲੱਗੇ।
ਹਾਂ
ਲੈ ਦੱਸ ਯਾਰ, ਮੈਂ ਕਦੇ ਸੋਚਿਆ ਵੀ ਨਹੀਂ ਚੀਜ਼
ਵੀਜ਼ਾ ਨਹੀਂ, ਵੀਜ਼ਾ ਤਾਂ ਪਹਿਲਾਂ ਹੀ
ਆ। ਲੋਕ ਮੇਰਾ ਵੀਜ਼ਾ ਪਹਿਲਾਂ ਹੀ ਲੱਗਿਆ ਪਿਆ, ਨਿਊਜ਼ੀਲੈਂਡ ਦਾ ਲੱਗਿਆ, ਕੈਨੇਡਾ ਮੈਂ ਜਦ ਮਰਜ਼ੀ ਫਾਈਲ ਲਾਵਾਂ, ਜਦ ਆਸਟ੍ਰੇਲੀਆ ਦਾ ਵੀਜ਼ਾ ਦੇਖੀ ਕਿਆ ਹੋਇਆ।
ਕਿਆ ਸੀ
ਹੁਣ ਗੱਲ ਅਸੀਂ ਪੱਕੀ ਕਰ ਦੇਣੀ, ਮੈਂ ਚੱਲਿਆ ਨੂੰ ਪ੍ਰਦੀਪ ਬਾਈ ਕੋਲ ਲੈ ਕੇ ਵੀ ਮੇਰਾ ਭਾਈ ਆਸਟ੍ਰੇਲੀਆ ਦਾ ਵੀਜ਼ਾ ਲਵਾ। ਚੱਲ ਬਾਈ ਚੱਲ, ਹੁਣ ਮੇਰਾ ਤਾਂ ਕਮੈਂਟ ਸੱਚਾ ਕਰਨਾ ਬਾਈ, ਹੁਣ ਮੇਰੀ ਮਦਦ ਕਰ, ਮੈਂ ਤੇਰੀ ਕਿੰਨੀ ਮਦਦ ਕਰੀ। ਠੀਕ ਹੈ ਜੱਸੀ, ਮੇਰਾ ਬਾਈ ਹੁਣ ਆਸਟ੍ਰੇਲੀਆ ਦਾ ਵੀਜ਼ਾ ਲਵਾ, ਮੈਂ ਤਾਂ ਆਸਟ੍ਰੇਲੀਆ ਆਉਣਾ ਹੁਣ ਤੇਰੇ ਕੋਲ, ਲਵਾ ਆਸਟ੍ਰੇਲੀਆ ਦਾ ਵੀਜ਼ਾ ਮੇਰਾ।
ਓਏ ਸਿੱਕਾ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ, ਮੇਰਾ ਆਸਟ੍ਰੇਲੀਆ ਦਾ ਵੀਜ਼ਾ ਲਵਾ।
ਆਸਟ੍ਰੇਲੀਆ ਵੀਜ਼ਾ ਕੋਈ ਗੱਲ ਨਹੀਂ,
ਆ ਬੰਦਾ ਆਸਟ੍ਰੇਲੀਆ ਦਾ ਪੱਕਾ, ਜੋ ਪੇਪਰ ਚਾਹੀਦੇ ਆ ਤੈਨੂੰ ਭੇਜ ਦੂੰਗਾ, ਮੇਰਾ ਵੀਜ਼ਾ ਲਵਾ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੋਰ ਸੁਣਾਓ, ਠੀਕ ਠਾਕ ਆ?
ਆਹ ਆਵਾਜ਼ ਕਿੱਦਾਂ ਦੀ ਆ ਰਹੀ ਹੈ?
ਪੱਖੇ ਦੀ ਲਾਈਟ ਗਈ ਵੀ ਆ।
ਪੱਖਾ ਬੰਦ ਕਰ ਯਾਰ। ਅੱਛਾ,
ਹਾਂ, ਹੋਰ ਸੁਣਾਓ?
ਮੈਂ ਹੋਰ ਭਾਈ ਕੰਮ ਕਰ ਕਿੱਦਾਂ ਚੱਲਦਾ?
ਬਸ ਲੱਗੀ
ਨਾਲੇ ਕਹਿੰਦਾ ਸਾਡਾ ਭਾਈ ਖੋਲਣਾ ਕੰਮ ਜਾ ਕੇ।
ਦੁਬਈ ਵੀ ਖੋਲ ਲੈਣਾ, ਖੁੱਲ ਗਿਆ ਹੈ ਕਾਫੀ ਹੱਦ ਤੱਕ।
ਕੈਨੇਡਾ 'ਚ ਆਸਟ੍ਰੇਲੀਆ ਪੱਕੇ ਹੋ ਜਾਂਦੇ ਆ?
ਆਸਟ੍ਰੇਲੀਆ ਭਾਜੀ ਹੋ ਜਾਂਦੇ ਆ, ਐ ਨਹੀਂ ਆ ਸਕਿਲਡ ਵਰਕਰ।
ਹਾਂ ਕਲੋ ਯਾਰ, ਮੈਂ ਤਾਂ ਪੱਕਾ ਹੋਣਾ ਚਾਹੁੰਦਾ ਇਹਦੇ ਕੋਲ ਜਾ ਕੇ ਯਾਰ।
ਨਹੀਂ ਬਾਈ ਨੂੰ ਪਤਾ ਜ਼ਿਆਦਾ ਜਾਏਗੀ ਚੰਗੀ ਤਰ੍ਹਾਂ।
ਮੈਂ ਤਾਂ ਮੁੜਨਾ ਨਹੀਂ ਹੈਗਾ, ਮੈਂ ਤਾਂ ਨਹੀਂ ਮੁੜਦਾ ਉੱਥੇ ਤੇ।
ਇੱਧਰ ਦਸਤਾਵੇਜ਼ ਨਾ ਮੁੜਨਾ ਪੈਣਾ।
ਨਾ ਨਾ ਨਾ, ਮੈਂ ਤਾਂ ਉੱਥੇ ਹੀ ਕਦੇ ਲੁਕ ਲੁਕ ਜਾਣਾ ਕਿਤੇ।
ਉਹਦਾ ਚੱਕ ਕੇ ਛੱਡ ਕੇ ਆਉਂਦਾ।
ਨਾ ਮੈਂ ਜੰਗਲਾਂ ਜੁੰਗਲਾਂ ਚ ਲੰਘ ਜਾਣਾ ਕਿਤੇ।
ਚੱਕ ਕੇ ਛੱਡਿਆ
ਹਾਂ,
ਉਹ ਬਾਈ ਪੰਗਾ ਪੈਣਾ। ਉਹ ਦਿੰਦੀ 3 ਮਹੀਨੇ ਦਾ ਵੀਜ਼ਾ ਆ, ਚੱਕਰ ਤਾਂ ਵੀ ਆ।
ਮੈਂ ਤਾਂ ਦਿਹਾੜੀਆਂ ਕਰੂੰਗਾ, ਮੈਂ ਤਾਂ ਜਾ ਕੇ ਕੰਮ ਕਰਨਾ ਹੁਣ ਉੱਥੇ ਜਾ ਕੇ ਪੈਸੇ ਬਣਾਉਣੇ ਹੋਰ।
ਹਾਂ, ਸਹੀ ਗੱਲ ਆ।
ਹੂੰ ਬਸ ਠੀਕ ਠਾਕ, ਨਵੀਂ ਤਾਜ਼ੀ ਐਨ ਵਧੀਆ।
ਹਾਂ, ਹੋਰ ਸੁਣਾਓ, ਠੀਕ ਠਾਕ? ਹੋਰ ਨਵੀਂ ਤਾਜੀ?
ਉਹਦੀ ਸਭ ਤੋਂ ਵਧੀਆ ਦੁਕਾਨ ਚ ਲੈ ਕੇ ਆਇਆ ਜੱਸੀ ਨੂੰ ਮੈਂ, ਕਹਿੰਦਾ ਲੈਪਟਾਪ ਵਾਲੇ ਬੈਗ ਲੈਣੇ ਆ ਵੀ, ਜਿਵੇਂ ਤੇਰੇ ਮੈਚਿੰਗ ਹੁੰਦੀ ਪੂਰੀ,
ਹਾਂ ਕਲਰ ਹੈ ਨਾ।
ਠੀਕ ਹੈ ਜੀ, ਤਾਂ ਸੈਂਪਲ ਮੰਗਾਏ ਸੀ ਨਵੇਂ ਨਵੇਂ।
ਲੈਪਟਾਪ ਨਾਲ ਮੈਚਿੰਗ ਹੁੰਦੀ ਆ ਨਾ ਪੂਰੀ।
ਠੀਕ ਹੈ।
ਨਹੀਂ ਹੁਕਸ ਲੱਗੂਗੀਆਂ ਕਿੱਥੇ?
ਲੱਗ ਜਾਣੀ ਆ, ਹੁੱਕਾਂ ਤੇ ਲਾ ਕੇ ਦੇਵਾਂਗੇ।
ਨਹੀਂ ਨਹੀਂ, ਇਹ ਤਾਂ ਲੱਗਣੀ ਹੈ ਇੱਧਰ।
ਆ ਇੱਕ ਇੱਥੇ ਇੱਧਰ ਲੱਗੀ ਆ ਸਾਈਡਾਂ ਪਰ।
ਅੱਛਾ ਇੱਧਰ ਇੱਧਰ ਲੱਗੋ, ਇੱਕ ਇੱਧਰ ਲੱਗੀ। ਅੱਛਾ
ਇਹ ਤਾਂ ਵੈਸੇ ਵੀ ਇੱਦਾਂ ਵੀ ਚੱਕ ਹੋਏ ਨੇ ਜੇ ਆ ਵੀ ਪਾਕਟ ਹੈਗੀ ਹੈ।
ਆਹ ਚੀਜ਼ ਸਭ ਤੋਂ ਬੈਸਟ ਹੈ ਯਾਰ, ਜਿਹੜੇ ਇਦਾਂ ਚੱਕਣ ਨਾਲ ਜ਼ਿਆਦਾ ਵਧੀਆ ਰਹਿੰਦਾ ਉਹ ਹੁੱਕਾਂ।
ਐਕਚੁਅਲੀ ਥੋੜਾ ਤੁਰਨਾ ਪੈਂਦਾ ਨਾ, ਬੈਲਟ ਤੇ ਚਾਹੀਦੀ ਹੁੰਦੀ ਹੈ।
ਹਾਂ ਹਾਂ ਹਾਂ
ਬੈਲਟ ਚਾਹੀਦੀ ਹੈ।
ਹਾਂ, ਬੈਲਟ ਨਾਲ।
ਇਹ ਕੀ ਰੇਂਜ ਹੈ ਜੀ ਇਹਦੀ ਤੇ ਇਹਦੀ?
ਇਹ 550 ਰੁਪਏ ਦੇ ਨੇ।
ਹਾਂਜੀ ਇਹ
ਇਹ 900 ਰੁਪਏ ਦੇ, ਇਹ 800 ਦਾ। ਇਹ ਮੇਨ ਤੁਸੀਂ ਦੇਖੋ ਕਿ ਇਹਦੇ ਨਾਲ ਸਰ ਜੂਗਾ।
ਹਾਂ, ਜੇ ਤਾਂ ਹੁਣ ਤੇ ਜੇ ਤਾਂ ਤੂੰ ਕਰਦਾ ਜ਼ਿਆਦਾ ਟਰੈਵਲ, ਉਹਦੇ ਬਾਅਦ ਹਲਕਾ ਚੱਕ ਹੈ ਨਾ।
ਪਾਕਟ ਤਾਂ ਦੇਖੋ ਪਿੱਛੇ ਹੈਗੀ ਹੈ।
ਨਹੀਂ, ਮੈਨੂੰ ਤਾਂ ਹਲਕਾ ਹੀ ਚਾਹੀਦਾ ਨੋਟ।
ਇਹ ਜਿੱਦਾਂ ਹੁਣ ਘਰ ਵੀ ਰੱਖਣਾ ਲੈਪਟਾਪ, ਸੇਫਟੀ ਕਰਕੇ ਵਿਕਦੇ ਇਹ ਬੈਗ ਬੇਸਿਕ।
ਹਾਂ ਹੂੰ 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 ਠੀਕ ਹੈ। ਆ ਜਾਣਾ, ਇੰਨਾ ਕੁ ਤਾਂ ਫੁੱਲਣਾ ਹੀ ਹੈ ਤੇਰਾ ਚਾਰਜਰ ਨਾਲ ਤਾਂ, ਥੋੜਾ ਜਿਹਾ ਇੰਨਾ ਕੁ ਤਾਂ ਚੱਲ ਚਾਰਜਰ ਪੈਣਾ ਨਾ।
ਚਾਰਜਰ ਹੈ, ਚਾਰਜਰ ਦੇਖੋ ਨਾ ਦਾ ਮਤਲਬ ਨਹੀਂ ਹੈ ਕਿਉਂ।
ਜੇ ਉਹ ਫਿਰ ਖੁੱਲਾ ਜਿਹਾ ਲੈ ਲੈ, ਜਿਹੜਾ ਆਹ ਤੇਰੇ ਜ਼ਿਆਦਾ ਖੁੱਲੇ ਥੋੜੇ ਜਿਹੇ ਫਿਰ ਇਹ ਆਹ
ਆਹ ਠੀਕ ਆ ਬਾਈ।
ਇਹ ਆਹ ਤਾਂ ਮੈਨੂੰ ਆਹ ਜ਼ਿਆਦਾ ਮੈਨੂੰ ਤਾਂ ਆਹ ਜ਼ਿਆਦਾਤਰ ਉਹ ਵੀ ਦਿਖਾ ਦਿਓ ਭਾਜੀ, ਮਹਿੰਗੇ ਦਿਖਾਓ ਮੁੰਡੇ ਜੀ।
ਜੇ ਹੋਰ ਕੋਈ ਲੈਣਾ ਹੈ, ਮਹਿੰਗਾ ਲੈਣਾ ਹੈ, ਫਿਰ 1200 ਦਾ ਵੀ ਹੈ, 1300 ਦਾ ਵੀ ਹੈ, 1400 ਦਾ ਵੀ ਹੈ। ਅਮਿਤ, ਸੋਨਟ ਦਾ ਬੈਗ ਦਿਖਾਈ।
ਸੋਨਾ ਦਾ ਵਧੀਆ ਕੰਪਨੀ ਦਾ ਮੁੰਡੇ ਨੂੰ ਯਾਰ।
ਨਹੀਂ, ਦੇਖ ਲਓ ਗੱਲ ਨਾ ਸੈਟਿੰਗ
ਹਾਂ ਹਾਂ,
ਪਤਾ ਕੀ ਜਿਹੜਾ ਮੇਰਾ
ਇਹਦੀ।
ਆਹ ਮੈਨੂੰ ਤਾਂ ਜ਼ਿਆਦਾ ਪਸੰਦ ਲੱਗਿਆ ਤੇਰਾ।
ਦੇਖੋ ਜਰਾ, ਚੈੱਕ ਕਰੋ।
ਹਾਂ, ਇਹ ਕੰਪਨੀ ਲੱਗ ਹੈ ਜੀ।
ਇਹ ਕੰਪਨੀ ਚ ਆ ਗਿਆ ਨਾ।
ਇਹਦੇ ਵਿੱਚ ਗ੍ਰੇ ਹੈਗਾ,
ਇਹ 'ਚ ਕਲਰ ਦੇਖੀ, ਗ੍ਰੇ ਹੈਗਾ।
ਸੋਨਟ ਬੈਲਟ ਵਿੱਚੇ ਰਹਿੰਦੀ, ਉਹ ਫਿਰ ਉਲਟ ਪੁਲਟ ਹੋ ਜਾਂਦੀ ਨਾ ਨਾਲ ਦੀ
ਅੱਛਾ।
ਹਾਂ, ਇਹ ਵੀ ਹੈ, ਇਹ ਵੀ ਹੈ।
ਨਾਲ, ਫਿਰ ਉਲਟ ਪੁਲਟ।
ਭਾਈ ਮੁੰਡੇ ਨੇ ਇੱਕ ਹੋਰ ਬੈਗ ਪਸੰਦ ਕਰਵਾਇਆ ਆ ਸਾਰਾ ਇਹਦਾ ਮੈਂਟਲ ਦਾ। ਫਿਰ ਮੈਂ ਕਿਹਾ ਤੇਰਾ ਟੁੱਟੂਗਾ ਨਹੀਂ ਹੈਗਾ, ਫਿਰ ਇਹ ਮਜ਼ਬੂਤੀ ਬਹੁਤ ਜ਼ਿਆਦਾ।
ਇਹ ਏਦਾਂ ਹੀ ਰਹਿਣੀ ਹੈ ਬੈਲਟ, ਵੈਸੇ ਵਿੱਚ ਨਹੀਂ ਪੈਂਦੀ ਹੈਗੀ ਇਹ।
ਹਾਂ, ਤਾਂ ਇੱਦਾਂ ਕਰ ਲਾ ਬਸ।
ਹਾਂ, ਬੈਲਟ ਲਾਉਂਦੇ ਆ ਵੀ ਲਾ ਲਓ।
ਹਾਂ, ਚੱਕ ਲਓ।
ਹਾਂ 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 ਇਹ ਬੜਾ ਛੋਟਾ ਹੋ ਜਾਊਗਾ ਤੇਰੀ ਆਹ।
ਉਹ ਇੱਕ ਦੋ ਵਾਰੀ ਯੂਜ਼ ਕਰਕੇ ਨਾ ਸੈਟਿੰਗ ਹੀ ਬਣਨੀ। ਹਾਂ, ਨਵਾਂ ਨਵਾਂ ਥੋੜਾ ਜਿਹਾ ਲੱਗਦਾ।
ਹੂੰ ਹੂੰ ਮੈਂ ਜਿੰਨੇ ਵੀ ਬੈਗ ਵਗੈਰਾ ਸਾਰਾ ਬਾਈਆਂ ਹੁਣ ਕੋਲ ਤੋਂ ਲੈ ਕੇ ਜਾਂਦਾ, ਜਿੰਨੇ ਵੀ ਆਪਣੇ ਘਰ ਦੇ ਵਾਸਤੇ ਵੀ, ਤੇ ਕਿਸੇ ਨੂੰ ਕੋਈ ਗਿਫਟ ਵੀ ਕਰਦਾ ਇੱਥੇ ਲੈ ਕੇ ਜਾਂਦਾ ਹੁੰਦਾ।
ਡਿਸਕਾਊਂਟ ਤਾਂ ਦੇ ਨਹੀਂ ਰਹੇ ਫਿਰ।
ਮੈਨੂੰ ਲੱਗਾ ਡਿਸਕਾਊਂਟ, ਇੰਨਾ ਡਿਸਕਾਊਂਟ ਦੇਤਾ ਤੈਨੂੰ ਯਾਰ।
ਮੈਨੂੰ ਕਿਹਾ ਚਲੋ ਮਹਿੰਗਾ ਪੈਣਾ ਕੰਮ ਫਿਰ, ਇਹ 1800 ਦਾ ਹੋ ਜਾਣਾ, ਫਿਰ ਤੁਸੀਂ ਕਹਿਣਾ।
ਹਾਂ ਹਾਂ, ਫਿਰ ਢੋਲ ਘੱਟ, ਫਿਰ ਕੱਟ ਕਟਾ ਕੇ ਤੇ ਡਿਸਕਾਊਂਟ ਦਵਾ ਦਿੰਦਾ।
ਮੈਨੂੰ ਕਿਹਾ ਪ੍ਰਿੰਟਰ ਰੇਟ ਲੱਗਿਆ ਹੋਇਆ 2750 ਰੁਪਏ,
ਹਾਂ ਹਾਂ ਨਹੀਂ, ਰੇਟ ਦਾ ਉਹ ਨਾ ਕਰ ਤੂੰ, ਭਾਵੇਂ ਆਨਲਾਈਨ ਸਰਚ ਕਰ ਲਈ ਤੂੰ, ਸਰਚ ਕਰਕੇ ਦੇਖ ਲੈ ਤੇ ਪੈਸੇ ਵਾਪਸ ਕਰ ਲਈ ਯਾਰ।
ਫਰਕ ਲੱਗੇ ਪੈਸੇ ਵਾਪਸ।
ਕਿੰਨੇ ਦਾ ਜੀ?
1300 ਦਾ।
ਉਹ ਯਾਰ ਵਾਲਟ ਘਰੇ ਉਹ
ਮੈਂ ਤੇ ਸਾਲਾ ਮੈਂ ਤਾਂ ਸਾਫ ਬਣ ਗਿਆ, ਬੈਗ ਟੰਗ ਕੇ ਐਸਾ ਖਿਲ ਗਿਆ। ਜੇ ਕਾਲਾ ਬੈਗ ਦੇਖੋ, ਜੇ ਲੱਤਾਂ ਇਸਕੀਆਂ ਦੇਖੋ, ਜੈਸੇ ਆਇਆ ਹੋਇਆ ਆਸਟ੍ਰੇਲੀਆ ਤੋਂ। ਨੀਚੇ ਅੱਜ ਬੈਂਕ 'ਚ ਨੇ ਬੜਾ 5-6 ਘੰਟੇ ਲਵਾਤੇ ਮੇਰੇ ਬੈਂਕ 'ਚ। ਹੁਣ ਭੁੱਖ ਲੱਗੀ ਆ, ਮੈਂ ਕਿਹਾ ਤੈਨੂੰ ਸਾਊਥ ਇੰਡੀਅਨ ਖਿਲਾਉਂਦੇ ਆ।
ਆਹੋ, ਤੇ ਨਹੀਂ, ਹਲਕਾ ਫੁਲਕਾ ਖਾ ਲਈਏ, ਬਿਮਾਰ ਆ।
ਅੱਛਾ, ਸਾਊਥ ਇੰਡੀਅਨ ਖਾਂਦੇ ਆ, ਹੈਲਦੀ ਡੋਸਾ। ਲੈ ਭਾਈ ਮਸਾਲਾ ਡੋਸਾ ਸਾਈਜ਼ ਛੋਟਾ ਕਰਤਾ ਇਹਨਾਂ ਨੇ,
ਦੋ ਆ ਗਏ ਨਾ।
ਪਹਿਲਾਂ ਕਾਫੀ ਪੂਰੀ ਪਲੇਟ ਜੀ ਭਰ ਜਾਂਦੀ ਸੀ, ਹੁਣ ਭਰਿਆ ਆਪਦਾ ਪਿਆ ਸਾਰਾ।
ਬੜੀ ਹਾਂ ਬੜਾ।
ਜਿੱਧਰ ਨਿਗਾਹ ਮਾਰੋ ਭਰਿਆ ਪਿਆ, ਦਿਖਾ ਨਹੀਂ ਨਾ ਸਕਦੇ, ਪ੍ਰਾਈਵੇਸੀ, ਕਿਆ ਪਤਾ ਬੰਦਾ ਕਿਹੜੇ ਕਿਹੜੇ ਬੰਦੇ ਨਾਲ ਆਇਆ ਹੋਇਆ। ਤੂੰ ਖਾ ਬੈਠ ਕੇ ਆਰਾਮ ਨਾਲ। ਕੋਮਲ ਫੋਟੋ ਫਰੇਮ ਜੁੜ ਗਈ। ਅੱਛਾ, ਸਿਲੈਕਟ ਕਰੀ ਹਲੇ ਕੋਈ ਜੱਸੀ ਨੇ ਫੋਟੋ ਜੁੜਾਉਣੀ ਹੈ। ਹਿੱਸਾ ਕੱਟ ਆਉਣਾ ਲੇਜ਼ਰ ਨਾਲ। ਇਹ ਦੇਖ ਲੈ ਮਾੜਾ ਜਿਹਾ ਮੂਹਰੇ ਤੇ, ਇਹ ਤਾਂ ਕਿਆ ਚੀਜ਼ ਹੈ।
ਮੈਂ ਪਤਾ ਕਰਕੇ ਦੱਸੂਗਾ।
ਭਾਈ ਆ ਕੇ ਮੈਂ ਦੇਖਦਾ ਜੀ।
ਭਾਈ ਹੋ ਗਈ ਤਿਆਰ। ਠੀਕ ਹੈ ਭਾਈ ਹੁਣ।
ਹਾਂ।
ਭਾਈ ਬਾਹਰ ਵਾਲਾ ਕਹਿੰਦਾ ਜਾਂਦੀ ਬਾਹਰ ਦਾ ਮੈਨੂੰ ਅੱਜ ਮਟਨ ਖਿਲਾ। ਤੁਸੀਂ ਤਾਂ ਬਹੁਤ ਰੇਟ ਰੱਖਿਆ ਮਟਨ ਦਾ ਯਾਰ, 850 ਰੁਪਏ ਕਿਲੋ। ਯਾਰ ਤੁਸੀਂ ਤਾਂ ਰੇਟ ਹੀ ਬਹੁਤ
ਮੈਂ ਕਹਿੰਦਾ ਮਟਨ ਲੱਗ ਲੱਗੇ ਕਰਾਈਏ।
ਹੈਂ। ਆ ਚਾਂਪ ਹੁੰਦੀ ਆਹ, ਇਹ ਚਾਂਪ ਹੈ।
ਹਾਂਜੀ। ਮਿਕਸ ਕਰਾਣੀ ਹੈ?
ਇਹ ਚਾਂਪ ਆ ਜੀ, ਲੈਗ ਆ ਜੀ, ਇਹ ਵੀ ਚਾਂਪ ਲੈਗ।
ਅੱਧਾ ਅੱਧਾ ਕਿਲੋ ਪਵਾ ਲੈਂਦੇ ਦੋਨੇ ਯਾਰ।
ਹਾਂ, ਅੱਧਾ ਅੱਧਾ ਕਿੱਲੋ ਕਰ ਲਾ।
ਹਾਂ, ਮਿਕਸ ਕਰਾ ਦੇ।
ਪਹਿਲਾਂ ਬਾਹਰ ਵਾਲੇ ਖਾ ਕੇ ਗਏ ਨੇ ਤਾਂ।
ਤੇ ਨਹੀਂ ਬਾਹਰ ਵਾਲਾ ਫਿਰ ਕਹਿੰਦਾ ਸਿਲੰਡਰ ਲੈ ਆਪਣਾ ਹੀ। ਚੱਕ ਚੁੱਲ੍ਹਾ ਪਿਆ। ਅੱਜ ਹਟਦਾ ਨਹੀਂ ਮੁੰਡਾ। ਆ ਕਿਆ ਫੜਿਆ ਤੈਂ?
ਇਹ ਤਾਂ ਮਟਨ ਆ।
ਮਟਨ। ਕਹਿੰਦਾ ਤੇਰੇ ਹੱਥ ਦਾ ਅੱਜ ਮਟਨ ਖਾਣਾ। ਮੈਂ ਚੱਲ ਬਣਾ ਦਿੰਦੇ ਆ, ਆ ਜਾ। ਭਾਈ ਜੱਸੀ ਵਾਸਤੇ ਭਾਈ ਬੱਕਰਾ ਧਰਤਾ।
ਆਪਣੇ ਨਾਲ ਤਾਂ ਵਧੀਆ ਯਾਰ ਉਹ ਆ।
ਇਹ ਸਾਡੇ ਆਪਣਾ ਬਣਨਾ ਬਾਰਬੀਕਿਊ ਵੀ ਇੱਥੇ ਸਾਰਾ ਇਹ ਖੁੰਝੇ ਵਿੱਚ।
ਇੱਥੇ।
ਹਾਂ, ਇੱਥੇ ਹੀ ਬਣੂਗਾ ਸਾਰਾ।
ਹਾਂ, ਵਧੀਆ ਜੇ ਕੋਈ ਆਇਆ ਗਿਆ ਆਪਣਾ।
ਬਸ ਇੱਥੇ ਆਪਣੇ ਇਹ ਸਾਡਾ ਖੁੰਝਾ ਆਪਣਾ ਇੱਧਰ ਨਾਨ ਵੈਜ ਏਰੀਆ ਸਾਰਾ, ਨਾਨ ਵੈਜ ਏਰੀਆ ਹੋ ਗਿਆ ਸਾਰਾ। ਅੱਜ ਪਹਿਲੀ ਉਦਘਾਟਨ ਕਰਤਾ ਨਾਨ ਵੈਜ ਏਰੀਆ ਦਾ।
ਹਾਂ।
ਇੱਥੇ ਗ੍ਰਿਲ ਗੁਰਿਲ ਰੱਖਾਂਗੇ, ਬੈਠਣ ਬੁੱਠਣ ਇੱਥੇ ਕੁਰਸੀਆਂ ਸਾਈਡ ਪਰ। ਇਹ ਲਾਈਨ ਤੋਂ ਅੱਗੇ ਪਾਰ ਨਹੀਂ ਜਾਊਗਾ ਕੋਈ ਚੀਜ਼।
ਹਾਂ।
ਏਰੀਆ ਵੰਡ ਦੇਣੇ। ਨਾਨ ਵੈਜ ਵਾਲੇ ਇੱਧਰ, ਵੈਜ ਵਾਲੇ ਉੱਧਰ ਜਾਓ।
ਹੁਣ ਜਿਹੜਾ ਮੈਂ ਬਣਾਇਆ ਹੋਇਆ ਉੱਥੇ ਮੇਰਾ ਸਾਰਾ ਪਿੱਛੇ ਆ ਮਤਲਬ।
ਹਾਂ ਹਾਂ,
ਤੇਰਾ ਅੱਗੇ ਹੋ ਜਾਣਾ ਬਾਹਰ।
ਮੈਂ ਕੜਛੀ ਮਾਰਦਾ ਇੱਕ ਵਾਰੀ, ਮੈਂ ਤਾਂ ਸੁੱਕਾ ਭੁੰਨ ਲਈ ਇੱਕ ਵਾਰੀ, ਬੈਕਟੀਰੀਆ ਮਰ ਜੂ ਸਾਰਾ। ਲੈ ਵੀ ਮਿੱਤਰਾ, ਲਾਸਟ ਨਾਈਟ ਤੇਰੀ ਇੰਡੀਆ 'ਚ, ਨਜ਼ਾਰੇ ਲੈ। ਬਈ ਬੱਕਰਾ ਬਹੁਤ ਸਵਾਦ ਬਣਿਆ।
ਬਹੁਤ ਸਵਾਦ, ਬਹੁਤ ਵਧੀਆ।
ਬਹੁਤ ਵਧੀਆ ਬਾਈ, ਘੁਲ ਰਿਹਾ ਹੈ ਨਾ।
ਹੂੰ, ਬਹੁਤ
ਕੁਆਲਿਟੀ ਵੈਸੇ ਜਿੱਥੇ ਆਪਾਂ ਲੈ ਕੇ ਆਏ ਨਾ, ਕੁਆਲਿਟੀ ਹੈ ਉਹਨਾਂ ਕੋਲ ਯਾਰ, ਇਹ ਤਾਂ ਹੈ।
ਕੁਆਲਿਟੀ ਤਾਂ ਹੈਗੀ ਆ। ਨਾ ਮੱਖੀਆਂ ਮੱਛਰ ਮੁੱਛਰ ਕੁਛ ਵੀ ਨਹੀਂ ਹੈਗਾ।
ਪੂਰਾ ਹਾਈਜੈਨਿਕ ਦਾ ਖਿਆਲ ਰੱਖਿਆ ਗਿਆ ਨਾ, ਪੂਰੇ ਗਲਵਜ਼ ਪਾ ਕੇ ਹੱਥਾਂ ਦੇ ਵਿੱਚ ਫਿਰ ਕੱਟਦੇ ਹੋਏ ਨਾ।
ਹੂੰ। ਫੇਰ ਕੱਟਦੇ ਫੇਰ ਦਿੰਦੇ ਨੇ।
ਮੈਨੂੰ ਤੇਰਾ ਵੀ ਫਿਰ ਸਿਹਤ ਦਾ ਖਿਆਲ ਤਾਂ ਹੈਗਾ, ਜਿੱਥੇ ਮੈਂ ਦੂਜੇ ਪਾਸੇ ਜਿੱਥੇ ਵੱਢਦੇ ਚੱਲਦਾ ਦਾਤ ਪੂਰਾ ਹੁਣ ਆ ਕੇ ਆਏ ਐਂ ਜੋ ਕਿੰਨੀਆਂ ਮੱਖੀਆਂ ਘੁੰਮਦੀਆਂ ਨੇ, ਧੋ ਚੰਗੀ ਤਰ੍ਹਾਂ।
ਉੱਥੇ ਦਾ ਔਖਾ ਹੈ।
ਉੱਥੇ ਤਾਂ ਔਖਾ ਹੈਗਾ। ਲੈ ਵੀ ਸਾਡਾ ਬਣ ਗਿਆ, ਹੁਣ ਅਸੀਂ ਨਾ ਮਿੱਠਾ ਸੇਕ ਕਰਤਾ ਹੈ ਨਾ। ਲੈ ਹੁਣ ਵੀਡੀਓ ਬੰਦ ਕਰਦੇ ਕਿ ਹੁਣ ਮਿਲਦੇ ਆ ਆਸਟ੍ਰੇਲੀਆ।
ਹਾਂ, ਆਸਟ੍ਰੇਲੀਆ ਮਿਲਦਾ।
ਵੀਡੀਓ ਕਾਲ ਕਰੂੰਗਾ ਤੈਨੂੰ ਮੈਂ।
ਠੀਕ ਹੈ।
ਸਾਡੀ ਅੱਜ ਦੀ ਵੀਡੀਓ ਇੱਥੇ ਤੱਕ ਸੀ ਤੇ ਮਿਲਦੇ ਹੁਣ ਆਸਟ੍ਰੇਲੀਆ ਵਾਲੇ ਫਲੈਟ ਦੇ ਵਿੱਚ ਜਾ ਕੇ।
ਫਲੈਟ ਦੇ ਉੱਤੇ।
ਚਲ ਠੀਕ ਹੈ, ਧੰਨਵਾਦ।